ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ 14 ਨੰਬਰ ਸ਼ਲੋਕ ਇਸ ਬਾਣੀ ਦਾ ਸਾਂਝਾ ਕਰੀਏ। ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਉਚਾਰਨ ਕਿਵੇਂ ਕਰਨਾ ਹੈ, ਪਾਠ ਕਿਵੇਂ ਕਰਨਾ ਹੈ, ਆਓ ਸ਼ਲੋਕ ਦਾ ਪਾਠ ਪੜ੍ਹੀਏ। ਅਪਜਸੰ ਮਿਟੰਤ ਸਤ ਪੁੱਤਰਹਿ, ਸਿਮਰਤਬਿ ਹਿਰਦੈ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਣੈ। ਇਸ ਤਰ੍ਹਾਂ ਪਾਠ ਉਚਾਰਨ ਹੈ। ਆਓ ਹੁਣ ਵਿਚਾਰ ਸਾਂਝੀ ਕਰਦੇ ਹਾਂ ਕਿ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਾਨੂੰ ਸੋਝੀ ਕਿਆ ਦਿੰਦੇ ਹਨ, ਸਮਝਾਉਂਦੇ ਕਿਆ ਹਨ। ਅਪਜਸੰ, ਅਪਜਸ ਜਿਹਨੂੰ ਕਹਿ ਲਈਏ ਬਦਨਾਮੀ। ਸੰਸਾਰ ਦੇ ਵਿੱਚ ਕਿਸੇ ਦੀ ਬਦਨਾਮੀ ਹੋਵੇ, ਉਹਨੂੰ ਕਹਿੰਦੇ ਇਹਦਾ ਅਪਜਸ ਹੋ ਗਿਆ, ਜਸ ਨਹੀਂ ਹੋਇਆ। ਜਸ ਹੁੰਦੀ ਸਿਫਤ ਹੋਣੀ, ਅਪਜਸ ਹੁੰਦਾ ਬਦਨਾਮੀ। ਤੋ ਸੰਸਾਰ ਦੇ ਵਿੱਚ ਜੇ ਕਿਸੇ ਦੀ ਬਦਨਾਮੀ ਹੁੰਦੀ ਹੋਵੇ, ਉਹ ਮਿਟ ਜਾਂਦੀ, ਬਦਨਾਮੀ ਨਹੀਂ ਰਹਿੰਦੀ। ਕਦੋਂ ਮਿਟਦੀ? ਅਪਜਸੰ ਮਿਟੰਤ ਸਤ ਪੁੱਤਰਹਿ। ਸਤ ਤੋਂ ਭਾਵ ਚੰਗਾ ਪੁੱਤਰ, ਉੱਚੇ ਆਚਰਣ ਵਾਲਾ ਪੁੱਤਰ ਉਸ ਕੁਲ ਦੇ ਵਿੱਚ ਪੈਦਾ ਹੋ ਜਾਵੇ ਤਾਂ ਕੁਲ ਦੀ ਬਦਨਾਮੀ ਮਿਟ ਜਾਂਦੀ। ਜਿਹੜੀ ਪਿਛਲੀ ਬਦਨਾਮੀ ਹੋਈ ਵੀ ਹੁੰਦੀ, ਉਹ ਸਾਰੀ ਮਿਟ ਜਾਂਦੀ, ਕੁਲ ਦੀ ਸ਼ੋਭਾ ਹੋਣੀ ਸ਼ੁਰੂ ਹੋ ਜਾਂਦੀ ਜੇ ਉਸ ਕੁਲ ਦੇ ਵਿੱਚ ਚੰਗਾ ਪੁੱਤਰ ਪੈਦਾ ਹੋ ਜਾਵੇ। ਫਿਰ ਸਤਿਗੁਰ ਕਹਿੰਦੇ ਨੇ, ਉਹ ਜਿਹੜਾ ਪੁੱਤਰ ਪੈਦਾ ਹੋਇਆ, ਉਹਨੂੰ ਕਰਨਾ ਕਿਆ ਚਾਹੀਦਾ? ਸਿਮਰਤਬਿ। ਇਹ ਜਿਹੜਾ ਸਿਮਰਤਬਿ ਸ਼ਬਦ ਹੈ, ਸੱਸੇ ਸਿਹਾਰੀ ਮੰਮਾ ਰਾਰਾ ਤੱਤਾ ਪੈਰ ਵਿੱਚ ਜਈਆ ਹੈ ਅੱਧਾ, ਤੇ ਇਹਦਾ ਉਚਾਰਨ ਜਿਹੜਾ ਹੈ, ਜਈਏ ਨੇ ਸਿਹਾਰੀ ਪਲੱਸ ਐੜਾ, ਇਹਦੇ ਵਿੱਚ ਇਹਨੇ ਬਦਲਣਾ ਹੈ। ਸੋ ਸੱਸੇ ਸਿਹਾਰੀ ਮੰਮਾ ਰਾਰਾ ਤੱਤਾ ਇਸੇ ਤਰ੍ਹਾਂ ਹੀ ਲਿਖਿਆ ਜਾਣਾ, ਬੱਬੇ ਦੇ ਉੱਤੇ ਸਿਹਾਰੀ ਆ ਜਾਣੀ, ਨਾਲ ਐੜਾ, ਸਿਮਰਤਬਿ ਇਸ ਤਰ੍ਹਾਂ ਉਚਾਰਨ ਹੋਵੇਗਾ, ਜਿਸ ਦਾ ਅਰਥ ਹੈ ਸਿਮਰਨ ਕਰਨਾ, ਪਰਮਾਤਮਾ ਨੂੰ ਚੇਤੇ ਕਰਨਾ ਜਾਂ ਸਿਮਰਨ ਕਰਦਾ ਹੈ। ਤੋ ਸਤਿਗੁਰੂ ਕਹਿੰਦੇ ਨੇ, ਜਿਸ ਪੁੱਤਰ ਦੇ ਪੈਦਾ ਹੋਣ ਦੇ ਨਾਲ ਸੰਸਾਰ ਦੇ ਵਿੱਚੋਂ ਕੁੱਲ ਦੀ ਬਦਨਾਮੀ ਮਿਟ ਗਈ, ਜਸ ਹੋਣ ਲੱਗ ਗਿਆ, ਉਹ ਪੁੱਤਰ ਕਰਦਾ ਕਿਆ ਹੈ? ਸਿਮਰਤਬਿ ਮਤਲਬ ਸਿਮਰਨ, ਹਿਰਦੈ ਗੁਰ ਮੰਤਰਣ, ਆਪਣੇ ਹਿਰਦੇ ਦੇ ਵਿੱਚ ਗੁਰੂ ਵਾਲਾ ਬਣ ਕੇ ਗੁਰੂ ਦੇ ਮੰਤਰ ਦਾ ਜਾਪ ਕਰਦਾ ਹੈ, ਤੇ ਉਹ ਜਾਪ ਕਰਨ ਦੇ ਨਾਲ, ਮੰਤਰ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਉਹਦੀ ਕੁੱਲ ਦਾ ਸਾਰਾ ਹੀ ਪਿਛਲਾ ਜਿਹੜਾ ਅਪਜਸ, ਜੋ ਪਿਛਲੀ ਬਦਨਾਮੀ ਹੈ, ਉਹ ਮਿਟ ਜਾਂਦੀ ਹੈ। ਸੋ ਸੰਸਾਰ ਦੇ ਵਿੱਚ ਵੱਡੀ ਤੋਂ ਵੱਡੀ ਕਾਲਖ ਜਿਹੜੀ ਹੈ, ਉਹ ਪ੍ਰਮਾਤਮਾ ਦੇ ਨਾਮ ਦੇ ਨਾਲ ਧੋ ਹੋ ਜਾਂਦੀ। ਵੱਡੇ ਤੋਂ ਵੱਡਾ ਲੱਗਿਆ ਹੋਇਆ ਦਾਗ ਰੱਬ ਦੀ ਬੰਦਗੀ ਨਾਲ ਮਿਟ ਜਾਂਦਾ ਹੈ। ਪ੍ਰੀਤਮ ਭਗਵਾਨ ਅਚੁੱਤ।
ਤੇ ਉਹ ਜਿਹੜਾ ਚੰਗਾ ਪੁੱਤਰ ਹੈ, ਉਹ ਸਿਮਰਨ ਤਾਂ ਕਰਦਾ ਹੈ ਗੁਰੂ ਦੇ ਮੰਤਰ ਨਾਲ। ਕਿਹਦਾ ਸਿਮਰਨ ਕਰਦਾ? ਪਿਆਰੇ ਭਗਵਾਨ ਅਚੁੱਤ ਤੋਂ ਭਾਵ ਅਵਿਨਾਸੀ, ਜਿਹੜਾ ਕਦੇ ਨਾਸ਼ ਨਹੀਂ ਹੁੰਦਾ ਪ੍ਰਮਾਤਮਾ, ਉਸ ਪਿਆਰੇ ਪ੍ਰਭੂ ਪ੍ਰੀਤਮ ਦਾ ਉਹ ਸਿਮਰਨ ਕਰਦਾ ਪੁੱਤਰ, ਤਾਂ ਉਹਦੀ ਕੁੱਲ ਦਾ ਜਸ ਹੁੰਦਾ, ਤਾਂ ਉਹਦੀ ਬਦਨਾਮੀ ਮਿਟਦੀ ਹੈ। ਨਾਨਕ, ਹੇ ਨਾਨਕ, ਸੰਸਾਰ ਸਾਗਰ ਤਾਰਣੈ। ਕੱਲੀ ਕੁੱਲ ਦੀ ਗੱਲ ਨਹੀਂ ਹੈ, ਉਹ ਸਾਰੇ ਸੰਸਾਰ ਨੂੰ ਤਾਰਨ ਦੇ ਸਮਰੱਥ ਹੋ ਜਾਂਦਾ। ਪਰਮੇਸ਼ਰ ਪ੍ਰਮਾਤਮਾ ਜਿਹੜਾ ਹੈ ਨਾ, ਉਹ ਸਾਰੇ ਸੰਸਾਰ ਨੂੰ ਤਾਰਨ ਦੇ ਸਮਰੱਥ ਹੈ ਤੇ ਨਾਮ ਜਪਣ ਵਾਲਾ ਵੀ ਸਾਰੇ ਸੰਸਾਰ ਨੂੰ ਤਾਰਨ ਦੇ ਸਮਰੱਥ ਹੋ ਸਕਦਾ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੋ ਜਾਂਦਾ, ਪਰਮੇਸ਼ਰ ਦਾ ਰੂਪ ਹੋ ਜਾਂਦਾ। ਤੋ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਕੁੱਲ ਦੇ ਵਿੱਚ ਚੰਗਾ ਪੁੱਤਰ ਪੈਦਾ ਹੋ ਜਾਵੇ ਤਾਂ ਕੁੱਲ ਦੀ ਬਦਨਾਮੀ ਹਟ ਜਾਂਦੀ, ਉਹਦਾ ਜਸ ਹੋਣ ਲੱਗ ਜਾਂਦਾ, ਬਦਨਾਮੀ ਮਿਟ ਜਾਂਦੀ ਪਿਛਲੀ, ਕਿਉਂਕਿ ਉਹ ਪਰਮਾਤਮਾ ਪਰਮੇਸ਼ਰ ਦਾ ਜਿਹੜਾ ਸਿਮਰਨ ਹੈ ਗੁਰੂ ਦੇ ਮੰਤਰ ਦੇ ਜ਼ਰੀਏ ਕਰਦਾ। ਕਿਸ ਪਰਮਾਤਮਾ ਦਾ? ਜਿਹੜਾ ਬਹੁਤ ਪਿਆਰਾ ਹੈ, ਜਿਹੜਾ ਕਦੇ ਨਾਸ਼ ਨਹੀਂ ਹੁੰਦਾ ਔਰ ਸਾਰਿਆਂ ਦਾ ਭਗਵਾਨ ਹੈ, ਉਸ ਰੱਬ ਦਾ। ਤੋ ਨਾਨਕ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿੰਦੇ ਨੇ ਕਿ ਉਹ ਜਿਹੜਾ ਪ੍ਰਮਾਤਮਾ ਸਾਰੇ ਸੰਸਾਰ ਨੂੰ ਤਾਰਨ ਦੇ ਯੋਗ ਹੈ, ਸਾਰੇ ਸੰਸਾਰ ਨੂੰ ਤਾਰ ਦਿੰਦਾ ਹੈ, ਉਹਦਾ ਸਿਮਰਨ ਕਰਨ ਦੇ ਨਾਲ ਨਾਮ ਜਪਣ ਵਾਲਾ ਪੁੱਤਰ ਆਪਣੀ ਕੁੱਲ ਦੀ ਬਦਨਾਮੀ ਨੂੰ ਮਿਟਾ ਲੈਂਦਾ ਹੈ। ਸੋ ਪ੍ਰਮਾਤਮਾ ਚੇਤੇ ਕਰੀਏ, ਉਹਦਾ ਨਾਮ ਜਪੀਏ, ਸਾਡੀ ਸ਼ੋਭਾ, ਸਾਡੀ ਕੁੱਲ ਦੀ ਸ਼ੋਭਾ, ਸੰਸਾਰ ਵਿੱਚ ਰਹਿ ਕੇ ਸੰਸਾਰ ਦੇ ਲੋਕਾਂ ਕੋਲੋਂ ਵੀ ਫਿਰ ਸ਼ੋਭਾ ਮਿਲਦੀ ਹੈ, ਪਰਮਾਤਮਾ ਕੋਲੋਂ ਪਿਆਰ ਮਿਲਦਾ ਹੈ। ਇਹ ਸਤਿਗੁਰ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।